ਜਲੰਧਰ ਤੋਂ ਇੱਕ ਬਹੁਤ ਵੱਡੀ ਠੱਗੀ ਦਾ ਇੱਕ ਮਾਮਲਾ ਸਾਹਮਣੇ ਆਇਆ। ਲੁਧਿਆਣੇ 'ਚ ਬੈਠੇ ਇੱਕ ਬੰਦੇ ਨੇ ਜਲੰਧਰ ਦੇ ਵਿੱਚ 129 ਸਾਲ ਪੁਰਾਣੇ ਬਣੇ ਚਰਚ ਦਾ ਸੌਦਾ ਕਰ ਦਿੱਤਾ। ਕਰੋੜਾਂ ਰੁਪਿਆਂ ਦੀ ਇਹ ਜ਼ਮੀਨ ਹੈਗੀ ਆ ਜਿੱਥੇ ਇਹ ਚਰਚ ਬਣਿਆ ਹੋਇਆ, ਤਾਂ ਬਹੁਤ ਵੱਡਾ ਇਹ ਫਰੋਡ ਹੈਗਾ ਸੀਗਾ। ਕਰੋੜਾਂ ਰੁਪਏ ਦਾ ਬਿਆਨਾ ਤੱਕ ਕਰ ਦਿੱਤਾ ਗਿਆ, ਪਰ ਐਨ ਰਜਿਸਟਰੀ ਕਰਾਉਣ ਤੋਂ ਪਹਿਲਾਂ ਜਿਹੜਾ ਉਸ ਬੰਦੇ ਦੇ ਬਾਰੇ ਪਤਾ ਲੱਗ ਗਿਆ। ਤਾਂ ਕਿਵੇਂ ਇਹ ਸਾਰੀ ਘਟਨਾ ਹੋਈ, ਕਿਵੇਂ ਇਹ ਸਾਰੀ ਕਹਾਣੀ ਬਣਦੀ ਹੈ, ਕਿਵੇਂ ਇੱਕ ਬੰਦਾ ਲੁਧਿਆਣੇ ਦੇ ਵਿੱਚ ਬੈਠਾ ਬੈਠਾ ਜਲੰਧਰ ਦੇ ਵਿੱਚ ਕਰੋੜਾਂ ਰੁਪਏ ਦੀ ਜ਼ਮੀਨ ਦਾ ਸੌਦਾ ਕਰ ਦਿੰਦਾ, ਉਹ ਵੀ ਉਹ ਜ਼ਮੀਨ ਜਿਹਦੇ ਵਿੱਚ ਸਾਲਾਂ ਪੁਰਾਣਾ ਇੱਕ ਚਰਚ ਬਣਿਆ ਹੋਇਆ ਸੀਗਾ। ਤਾਂ ਸਾਡੇ ਨਾਲ ਸਰਵਨ ਮਸੀਹ ਮੌਜੂਦ ਹੈਗੇ ਨੇ, ਤਾਂ ਇਹਨਾਂ ਤੋਂ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਕਿ ਇਹ ਪੂਰਾ ਕੇਸ ਹੈ ਕੀ। ਸਰਵਨ ਜੀ, ਕੀ ਮਾਮਲਾ ਕੀ ਹੈਗਾ, ਕਿਵੇਂ ਇਹਦਾ ਸੌਦਾ ਕਰ ਲਿਆ ਗਿਆ?
ਦੇਖੋ ਜੀ, ਸਾਨੂੰ ਇਹਦੇ ਬਾਰੇ ਪਰਸੋਂ ਪਤਾ ਲੱਗਾ ਹੈਗਾ ਕਿ ਇੱਕ ਫਰਜ਼ੀ ਬੰਦਾ ਜਾਰਡਨ ਮਸੀਹ ਤੇ ਇੱਕ ਮੈਰੀ ਹੈ, ਇਹਨਾਂ ਨੇ ਮਿਲ ਕੇ ਇੱਕ ਇਕਰਾਰਨਾਮਾ ਕੀਤਾ 5 ਕਰੋੜ ਰੁਪਏ ਦਾ। ਤੋ ਜਿਵੇਂ ਸਾਨੂੰ ਉਹਦੇ ਬਾਰੇ ਪਤਾ ਲੱਗਾ, ਅਸੀਂ ਉਹਦੀ ਤੁਰੰਤ ਕਾਰਵਾਈ ਕੀਤੀ ਹੈ ਔਰ ਅਸੀਂ ਆਪਣੇ ਇਹਦੀ ਦਰਖਾਸਤ ਦਿੱਤੀ ਹੈ ਤੇ ਅੱਜ ਏਸੀਪੀ ਸਾਹਿਬ ਨੇ ਸਾਨੂੰ ਪੂਰਾ ਭਰੋਸਾ ਦਿਵਾਇਆ ਕਿ ਉਹਨਾਂ ਦੇ ਸ਼ਾਮ ਸੀ FIR ਦਰਜ ਹੋ ਜਾਏਗੀ ਜੀ।
ਇੱਕ ਕਹਾਣੀ ਸਮਝਾਇਓ ਥੋੜੀ ਜੀ ਕਿ ਕੌਣ ਸੀਗਾ ਬੰਦਾ, ਕਿ ਕੌਣ ਉਹ ਬੰਦਾ ਸੀਗਾ ਜਿਹਨੇ ਵੇਚਣ ਸੌਦਾ ਕੀਤਾ, ਕੌਣ ਸੀਗਾ ਜਿਹਨੇ ਖਰੀਦਣਾ ਸੀਗਾ ਔਰ ਕਿਹਦੇ ਨਾਂ ਤੇ ਸੀਗਾ, ਕਿਵੇਂ ਸਾਰਾ ਕੁਝ ਹੋਇਆ?
ਦੇਖੋ ਜੀ, ਜਾਰਡਨ ਤੇ ਮੈਰੀ ਨੇ ਮਿਲ ਕੇ ਇਹ ਜਿਹੜਾ ਵਾ ਇਕਰਾਰਨਾਮਾ ਕੀਤਾ ਵਾ। ਏਕੇ ਦੱਤਾ ਜਿਹੜੇ ਆ ਉਹ ਇੱਥੋਂ ਦੇ ਰਹਿਣ ਵਾਲੇ ਆ ਬੰਦੇ। ਠੀਕ ਹੈ ਜੀ, ਉਹ ਜਲੰਧਰ ਦੇ ਰਹਿਣ ਵਾਲੇ ਆ ਤੇ ਇਹਨਾਂ ਨੇ ਆਪਸੀ ਤਾਲਮੇਲ ਕਰਕੇ ਤੇ ਇਹ ਇਕਰਾਰਨਾਮਾ ਕੀਤਾ ਵਾ। ਤੇ ਨਾ ਤੇ ਉਹ ਇੱਥੋਂ ਦੇ ਮੈਂਬਰ ਹੈਗੇ ਆ, ਨਾ ਉਹਨਾਂ ਕੋਲ ਕੋਈ ਪਾਵਰ ਅਟਾਰਨੀ ਆ, ਨਾ ਕੋਈ ਉਹ ਚਰਚ ਦੇ ਅਧਿਕਾਰੀ ਆ, ਕੁਛ ਨਹੀਂ ਆ ਉਹ। ਉਹ ਇੱਕ ਫਰਜ਼ੀ ਬੰਦਾ ਵਾ ਜਿਹਨੇ ਫਿਰੋਜ਼ਪੁਰ ਦੇ ਵਿੱਚ ਹੀ 2 ਕਰੋੜ ਦਾ ਘਪਲਾ ਕੀਤਾ ਵਾ, ਪੈਨ ਕਾਰਡ ਗਲਤ ਬਣਾ ਕੇ। ਫਿਰ ਦੇਹਰਾਦੂਨ ਵਿੱਚ ਉਹਨਾਂ ਜ਼ਮੀਨ ਵੇਚੀ ਆ, ਸਹਾਰਨਪੁਰ ਜ਼ਮੀਨ ਵੇਚੀ ਆ। ਇਸ ਤਰ੍ਹਾਂ ਅਲੱਗ-ਅਲੱਗ ਜਗ੍ਹਾ ਤੇ ਜ਼ਮੀਨਾਂ ਜਿਹੜਾ ਬੰਦਾ ਵੇਚ ਰਿਹਾ ਵਾ।
ਜਿਹਨੇ ਖਰੀਦਣਾ ਸੀਗਾ ਉਹਨੇ ਬਿਆਨਾ ਵੀ ਕੀਤਾ ਸੀਗਾ, ਕਿੰਨੇ ਪੈਸੇ ਦਾ ਬਿਆਨਾ ਹੋਇਆ ਸੀਗਾ?
ਜੀ, 5 ਕਰੋੜ ਦਾ ਇਕਰਾਰਨਾਮਾ ਲਿਖਿਆ ਗਿਆ ਵਾ। ਡਾਕੂਮੈਂਟ ਦੇ ਅਨੁਸਾਰ।
ਠੀਕ ਹੈ, ਉਹਦੇ ਵਿੱਚੋਂ ਪੈਸੇ ਦਿੱਤੇ ਕੁਝ?
ਹਾਂਜੀ, ਉਹਨਾਂ ਨੇ ਨਗਦ ਦਿੱਤੇ ਆ ਜੀ ਉਹਨਾਂ ਨੂੰ। 3 ਲੱਖ ਨਗਦ ਦਿੱਤਾ, 2 ਲੱਖ ਦਾ ਉਹਨਾਂ ਨੇ ਚੈੱਕ ਕੱਟਿਆ ਹੋਇਆ ਵਾ। ਤੇ ਕੁਛ 2.5 ਕਰੋੜ ਰੁਪਏ ਦਾ ਉਹਨਾਂ ਨੇ ਚੈੱਕ ਹੋਰ ਵੀ ਕੱਟਿਆ ਹੋਇਆ।
ਅੱਛਾ, 2.5 ਕਰੋੜ ਦਾ ਵੱਖਰਾ ਕੱਟਿਆ। ਇਹ ਬੰਦਾ ਪਤਾ ਲੱਗਾ ਕੌਣ ਹੈ ਜਿਹਨੇ 2.5 ਕਰੋੜ ਰੁਪਈਆ ਦਿੱਤਾ ਉਹਨੂੰ?
ਹਾਂਜੀ, ਇੱਕ ਦਿੱਤਾ ਦੱਸਿਆ ਤੁਹਾਨੂੰ, ਲਿਖਿਆ ਇਕਰਾਰਨਾਮੇ 'ਚ ਲਿਖਿਆ ਪੂਰੀ ਤਰ੍ਹਾਂ। ਜੀ।
ਕਹਾਣੀ ਸਮਝ ਨਹੀਂ ਲੱਗਦੀ ਕਿ ਜੇ ਕਿਸੇ ਨੇ ਕੋਈ ਜਗ੍ਹਾ ਲੈਣੀ ਹੋਏ ਤਾਂ ਉਹ ਦੇਖਣ ਆਉਂਦਾ ਕਿ ਮੇਰੀ ਜਗ੍ਹਾ ਹੈ ਕਿਹੜੀ, ਕਿੱਥੇ ਹੈ। ਜੇਕਰ ਇੱਥੇ ਆਊਗਾ ਤਾਂ ਸੁਭਾਵਿਕ ਤੌਰ ਤੇ ਨਜ਼ਰ ਆਏਗਾ ਕਿ ਇੱਥੇ ਤਾਂ ਚਰਚ ਬਣਿਆ ਹੋਇਆ ਜ਼ਮੀਨ 'ਚ।
ਦੇਖੋ, ਜਿਹੜੇ ਫਰੋਡੀ ਬੰਦੇ ਉਹ ਕੁਛ ਨਹੀਂ ਦੇਖਦੇ, ਗੁਰਦੁਆਰਾ, ਮੰਦਰ, ਮਸਜਿਦ, ਉਹ ਕੁਛ ਨਹੀਂ ਦੇਖਦੇ। ਇਹ ਬਾਹਰੋਂ ਬਾਹਰ ਸਭ ਕੁਛ ਸੀਲ ਕਰ ਦਿੰਦੇ ਤੇ ਹੌਲੀ ਹੌਲੀ ਮਤਲਬ ਆਪਣੇ ਕਬਜ਼ੇ ਸ਼ੁਰੂ ਕਰਦੇ ਆ। ਹਾਂਜੀ, ਇਹਦੇ ਬਾਰੇ ਜਾਂ ਤਾਂ ਗਵਰਨਮੈਂਟ ਨੂੰ ਪਤਾ ਹੁੰਦਾ ਜਾਂ ਫਿਰ ਉਹ ਅਧਿਕਾਰੀ ਜਿਹੜੇ ਇਹ ਡੀਲ ਕਰਦੇ ਆ, ਜੋ ਡਾਕੂਮੈਂਟ ਬਣਾ ਕੇ ਦਿੰਦੇ ਆ। ਤੇ ਇਹਦਾ ਮਤਲਬ ਵੀ ਗਵਰਨਮੈਂਟ ਵੀ ਕਿਤੇ ਨਾ ਕਿਤੇ ਇਨਵੋਲਵਮੈਂਟ ਹੁੰਦੀ ਇਹਨਾਂ ਗੱਲਾਂ 'ਚ। ਹਾਂਜੀ।
ਇੱਕ ਕਹਾਣੀ ਕੀ ਲੱਗਦੀ ਕਿ ਇਹਦੇ ਪਿੱਛੇ ਹੈ ਕੌਣ?
ਦੇਖੋ ਜੀ, ਨਹੀਂ, ਦੇਖੋ ਜੀ, ਐਡੇ ਵੱਡੇ ਫਰਾਡ ਕਰਨ ਦੇ ਲਈ ਪਿੱਛੇ ਹੋਰ ਵੀ ਅਧਿਕਾਰੀ ਹੋ ਸਕਦੇ ਆ।
ਜਾਂ ਇਹਦੇ ਪਿੱਛੇ ਹੋਰ
ਹਾਂਜੀ।
ਇਹ ਟਰਸਟ ਦੀ ਜ਼ਮੀਨ ਜਿਹੜੀ ਹੈ ਕਿਹਦੇ ਨਾਂ ਦੇ ਉੱਪਰ ਹੈ?
United Church of North India Trust Association ਦੇ ਨਾਂ ਤੇ।
ਠੀਕ ਹੈ।
ਜੀ।
ਇਹ ਫਿਰ ਪੇਪਰ ਸੀਗੇ Jordan ਦੇ ਕੋਲ ਕੋਈ?
ਦੇਖੋ ਨਾ, ਫਰਜ਼ੀ ਬਣਾਏ ਹੋਏ ਆ। ਜੀ, ਓਰੀਜਨਲ ਡਾਕੂਮੈਂਟ ਜਿਹੜੇ ਮੈਂ ਕੱਲ੍ਹ ਪੁਲਿਸ ਨੂੰ ਪੇਸ਼ ਕਰਤੇ ਆਪਣੇ ਇੱਧਰੋਂ। ਜੀ, ਪਾਵਰ ਅਟਾਰਨੀ ਦੇ ਕੇ ਮੈਨੂੰ ਉਹਨਾਂ ਨੇ ਭੇਜਿਆ ਹੋਇਆ ਵਾ ਕਿ ਇਸ ਜ਼ਮੀਨ ਦੀ ਕੇਅਰ ਕਰਨੀ ਹੈ।
ਠੀਕ ਹੈ।
ਤੇ ਉਸ ਦੇ ਸਬੰਧ ਵਿੱਚ ਫਿਰ ਆਪਾਂ ਪੁਲਿਸ ਡਿਪਾਰਟਮੈਂਟ ਨੂੰ ਮਿਲੇ ਆ। ਡੀਸੀ ਸਾਹਿਬ ਦੇ ਆਫਿਸ ਗਏ ਆ ਔਰ ਐਸਡੀਐਮ ਸਾਹਿਬ ਦੇ ਆਫਿਸ ਦੇ ਵਿੱਚ ਸਾਰਿਆਂ ਨੂੰ ਜਾਣਕਾਰੀ ਦਿੱਤੀ। ਉਹਨਾਂ ਨੇ ਫਿਰ ਅਗਾੜੀ ਕਾਰਵਾਈ ਕਰਦੇ ਹੋਏ ਜਿਹੜੀ ਰਜਿਸਟਰੀ ਰੋਕਤੀ ਹੈ।
ਅੱਛਾ।
ਜੀ।
ਇਹ ਕਿੰਨੀ ਜਗ੍ਹਾ ਹੈਗੀ ਹੈ ਜੀ ਇੱਥੇ?
146 ਕਨਾਲ ਵਾ ਜੀ ਸ਼ਾਇਦ।
ਅੱਛਾ, ਕਿੰਨੇ ਦੀ ਜਗ੍ਹਾ ਬਣਦੀ ਹੈ ਵੈਸੇ ਜੇਕਰ ਮਾਰਕੀਟ ਵੈਲਿਊ ਇਹਦੀ ਕੱਢੀਏ ਤਾਂ?
ਦੇਖੋ ਜੀ, ਮੇਰੇ ਖਿਆਲ ਨਾਲ ਅਰਬਾਂ ਖਰਬਾਂ 'ਚ ਬਣਦੀ ਹੈਗੀ ਜੀ।
ਹਾਂ ਜੀ। ਇਹ ਤਾਂ ਫਿਰ ਅਰਬਾਂ ਰੁਪਏ ਦਾ ਚੂਨਾ ਲਾ ਚੱਲਾ ਸੀਗਾ।
ਬਿਲਕੁਲ ਲਾ ਚੱਲਾ ਜੀ। ਹਾਂਜੀ।
ਇਹ ਬਾਈ ਜੀ, ਕੀ ਲੱਗਦਾ ਤੁਹਾਨੂੰ ਇਹ ਪੂਰੀ ਕਹਾਣੀ ਬਣੀ ਹੈ?
ਦੇਖੋ, ਸਾਨੂੰ ਇਸ ਘਟਨਾ ਦੇ ਬਾਰੇ ਪਰਸੋਂ ਪਤਾ ਲੱਗਾ ਤੇ ਅਸੀਂ ਤੁਰੰਤ ਕੱਲ੍ਹ ਮਾਣਯੋਗ ਪੁਲਿਸ ਕਮਿਸ਼ਨਰ ਸਾਹਿਬ ਜਲੰਧਰ ਨੂੰ ਇਹਦੇ ਬਾਰੇ ਇਤਲਾਹ ਦਿੱਤੀ ਔਰ ਦਰਖਾਸਤ ਵੀ ਦੇ ਕੇ ਆਏ ਹਾਂ। ਤੇ ਜਿਨ੍ਹਾਂ ਨੇ ਸਾਨੂੰ ਪੂਰਾ ਆਸ਼ਵਾਸਨ ਦਿੱਤਾ ਕਿ ਉਹਨਾਂ ਨੇ ਸਾਨੂੰ ਅੱਜ ਸ਼ਾਮ 6 ਵਜੇ ਤੱਕ ਦਾ ਜਿਹੜਾ ਟਾਈਮ ਆ ਸਾਨੂੰ ਦਿੱਤਾ ਕਿ ਅਸੀਂ Jordan ਦੇ ਉੱਪਰ ਤੇ ਨਾਲ ਜਿਹੜੀ ਉਹਦੇ ਨਾਲ ਲੇਡੀ ਪਾਰਟਨਰ ਆ ਉਹਦੇ ਉੱਪਰ ਜਿਹੜੇ ਆ ਬਣਦੀਆਂ ਧਾਰਾਵਾਂ ਦੇ ਤਹਿਤ ਪਰਚਾ ਦਰਜ ਕਰ ਦੇਵਾਂਗੇ।
ਇਹ ਵੀ ਸਮਝ ਆਈ ਕਿ Jordan ਮਸੀਹ ਵੀ ਕਿਸੇ ਚਰਚ ਦਾ ਮੈਂਬਰ ਹੈ?
ਦੇਖੋ, ਮੈਂਬਰ ਜਿਹੜੇ ਸ਼ਰਾਰਤੀ ਅਨਸਰ ਹੁੰਦੇ ਭਾਜੀ, ਉਹ ਕਿਸੇ ਵੀ ਮਜ਼ਹਬ, ਕਿਸੇ ਵੀ ਧਾਰਮਿਕ ਸਥਾਨ ਦੇ ਮੈਂਬਰ ਨਹੀਂ ਹੁੰਦੇ। ਉਹਨਾਂ ਦਾ ਕੰਮ ਸਿਰਫ ਸਮਾਜ ਦੇ ਵਿੱਚ ਫਿਰਕਾ ਪ੍ਰਸਤ ਨੂੰ ਪ੍ਰਮੋਟ ਕਰਨਾ ਹੁੰਦਾ ਬਸ।
ਹਾਂ, ਬਿਲਕੁਲ। ਇਹ ਫਿਰ ਪੁਲਿਸ ਦੇ ਕੋਲ ਤੁਸੀਂ ਕੱਲ੍ਹ ਗਏ ਸੀਗੇ, ਗੱਲਬਾਤ ਹੋਈ ਉਹਨਾਂ ਦੇ ਨਾਲ, ਪਤਾ ਲੱਗਾ ਕਿ ਪੁਲਿਸ ਦੇ ਕੋਲ ਕੋਈ ਸੁਰਾਗ ਹੱਥ ਲੱਗਾ?
ਦੇਖੋ ਜੀ, ਪੁਲਿਸ ਕਾਰਵਾਈ ਆਪਣੀ ਕਰ ਰਹੀ ਹੈਗੀ ਹੈ ਔਰ ਸ਼ਾਮ ਨੂੰ 6 ਵਜੇ ਪਤਾ ਲੱਗਿਆ ਸਾਰਾ ਜੀ।
ਅੱਛਾ।
ਜੀ।
ਠੀਕ ਹੈ।
ਦੇਖੋ ਐਂ ਭਾਜੀ, ਜੇ ਸਾਨੂੰ ਪੁਲਿਸ ਸ਼ਾਮ 6 ਵਜੇ ਤੱਕ FIR ਦੀ ਕਾਪੀ ਸਾਡੇ ਹੱਥ ਦੇ ਵਿੱਚ ਨਹੀਂ ਦਿੰਦੀ, ਅਸੀਂ ਇਕੱਲੇ FIR ਤੱਕ ਸੀਮਤ ਨਹੀਂ ਰਹਿਣਾ। ਅਸੀਂ ਪੁਲਿਸ ਨੂੰ ਇਹ ਵੀ ਬੇਨਤੀ ਕਰਦੇ ਹਾਂ ਕਿ ਤੁਸੀਂ ਤੁਰੰਤ ਉਹਨਾਂ ਦੇ ਘਰਾਂ ਦੇ ਉੱਤੇ ਜਾਂ ਜਿਹੜੇ ਉਹਨਾਂ ਦੇ ਜਿਹੜੇ ਕੋਈ ਟਿਕਾਣੇ ਆ ਉਹਨਾਂ ਦੇ ਉੱਤੇ ਰੇਡ ਕਰਕੇ ਦੋਸ਼ੀਆਂ ਨੂੰ ਤੁਰੰਤ ਸਲਾਖਾਂ ਦੇ ਪਿੱਛੇ ਜਿਹੜਾ ਉਹ ਪਹੁੰਚਾਇਆ ਜਾਵੇ, ਕਿਉਂਕਿ ਮਸੀਹ ਭਾਈਚਾਰੇ ਦੇ ਵਿੱਚ ਇਸ ਘਟਨਾ ਨੂੰ ਲੈ ਕੇ ਕਾਫੀ ਜ਼ਿਆਦਾ ਜਿਹੜਾ ਰੋਸ਼ ਹੈ ਉਹ ਪਾਇਆ ਜਾ ਰਿਹਾ। ਜੇਕਰ ਪੁਲਿਸ ਸਾਨੂੰ ਸ਼ਾਮ 6 ਵਜੇ ਤੱਕ FIR ਦੀ ਕਾਪੀ ਨਹੀਂ ਦਿੰਦੀ ਤਾਂ ਕੱਲ੍ਹ ਆਫਟਰ ਚਰਚ ਅਟੈਂਡ ਕਰਨ ਤੋਂ ਬਾਅਦ, ਕਿਉਂਕਿ ਕੱਲ੍ਹ ਸਾਰੇ ਹੀ ਮਸੀਹ ਭਾਈਚਾਰੇ ਦੇ ਜਿਹੜੇ ਨੁਮਾਇੰਦੇ ਨੇ, ਜਿੰਨੇ ਵੀ ਯਾਨੀ ਕਿ ਉਹਨਾਂ ਦੇ ਫਾਲੋਅਰ ਨੇ, ਉਹ ਵੱਡੀ ਗਿਣਤੀ ਦੇ ਵਿੱਚ ਇਸ ਜਗ੍ਹਾ ਦੇ ਉੱਤੇ ਮੌਜੂਦ ਹੋ ਰਹੇ ਨੇ ਤੇ ਉਸ ਤੋਂ ਬਾਅਦ ਫਿਰ ਅਸੀਂ ਦੇਖਾਂਗੇ ਕਿ ਅਸੀਂ ਕਿਹੜੇ ਤਰੀਕੇ ਦੇ ਨਾਲ ਇਨਸਾਫ ਲੈਣਾ ਆ। ਅਗਰ ਜਿਹੜਾ ਵੀ ਸਾਡਾ ਕੋਈ ਸੰਘਰਸ਼ ਹੋਵੇਗਾ, ਫਿਰ ਉਹਦਾ ਜ਼ਿੰਮੇਵਾਰ ਜਲੰਧਰ ਪੁਲਿਸ ਪ੍ਰਸ਼ਾਸਨ ਹੋਵੇਗਾ।
ਕਿਆਮ ਸਾਹਿਬ, ਤੁਹਾਨੂੰ ਕੀ ਲੱਗਦਾ ਕਿ ਇਹ Jordan ਹੈ ਕੌਣ? ਇਹਦੇ ਬਾਰੇ ਪਹਿਲਾਂ ਵੀ ਕੋਈ ਮਾਮਲੇ ਸਾਹਮਣੇ ਆਏ ਨੇ?
ਇਹਦੇ ਬਾਰੇ ਪਹਿਲਾਂ ਵੀ ਕਾਫੀ ਮਾਮਲੇ ਆਏ ਆ, ਸਾਹਮਣੇ ਆਏ। ਇਹਦੇ ਬਾਰੇ ਫਿਰੋਜ਼ਪੁਰ ਜਿਹੜਾ ਸਾਡਾ ਸ਼ਹਿਰ ਆ, ਜਿਹੜਾ ਸਿਟੀ ਆ, ਉੱਥੋਂ ਇਹਨਾਂ ਨੇ ਇੱਕ ਜਿਹੜਾ ਪੈਨ ਕਾਰਡ ਜਿਹੜਾ ਸੀ ਸਾਡੇ ਜਿਹੜਾ ਉੱਥੋਂ ਦੇ ਚਰਚ ਦੇ ਨਾਂ ਦਾ ਬਣਾ ਕੇ ਉਹ ਇਹਨਾਂ ਨੇ ਯੂਜ਼ ਕੀਤਾ ਜਾ ਕੇ ਯੂਪੀ ਦੇ ਵਿੱਚ, ਜਿਹਦਾ ਕਿ ਸਾਨੂੰ ਇਨਕਮ ਟੈਕਸ ਵਾਲਿਆਂ ਨੇ 2 ਕਰੋੜ ਰੁਪਈਏ ਦਾ ਸਾਡੇ ਤੇ ਦਿੱਤਾ ਵੀ ਤੁਹਾਨੂੰ ਆਹ 2 ਕਰੋੜ ਰੁਪਈਆ ਇੱਥੇ ਜਮ੍ਹਾਂ ਕਰਾਉਣਾ ਪੈਣਾ, ਇਸ ਪੈਨ ਕਾਰਡ ਤੇ ਜ਼ਮੀਨ ਵਿਕੀ ਆ। ਆਲਰੇਡੀ ਉਹਦੀ ਫਿਰੋਜ਼ਪੁਰ ਦੇ ਵਿੱਚ ਇਨਵੈਸਟੀਗੇਸ਼ਨ ਹੋ ਰਹੀ ਹੈ ਔਰ ਇਹਦੀ ਯੂਪੀ ਦੇ ਵਿੱਚ ਵੀ ਇਨਵੈਸਟੀਗੇਸ਼ਨ ਹੋ ਰਹੀ ਹੈ।
ਪੁਲਿਸ ਦੇ ਵੱਲੋਂ ਤੁਸੀਂ ਗੱਲਬਾਤ ਵੀ ਕੀਤੀ ਹੋਊਗੀ, ਸਾਰਾ ਮਾਮਲਾ ਉਹਨਾਂ ਦੇ ਧਿਆਨ ਦੇ ਵਿੱਚ ਲਿਆਤਾ, ਪਤਾ ਲੱਗਾ ਕਿ ਕਹਾਣੀ ਕਿਹੜੇ-ਕਿਹੜੇ ਬੰਦੇ ਇਹਦੇ 'ਚ ਇਨਵੋਲਵ ਨੇ, ਐਡਾ ਵੱਡਾ ਫਰਾਡ ਕਿਵੇਂ ਕਰ ਚੱਲੇ ਸੀਗੇ?
ਉਹਦੇ ਵਿੱਚ ਅਜੇ ਤੇ ਨਾਮ ਇਹਨਾਂ ਦਾ ਹੀ ਆ ਰਿਹਾ। ਇਹੋ ਹੀ ਦੋ ਜਿਹੜੇ ਆ, ਇਹਨਾਂ ਪੇਪਰਾਂ 'ਚ ਇਹਨਾਂ ਦੋ ਦਾ ਆ ਰਿਹਾ, ਅਜੇ ਦੂਸਰੇ ਲੋਕਾਂ ਦਾ ਕੋਈ ਸਾਹਮਣੇ ਨਾਮ ਨਹੀਂ ਆ ਰਿਹਾ।
ਜਿਹੜਾ ਬੰਦਾ ਖਰੀਦ ਰਿਹਾ ਸੀਗਾ, ਉਹ ਕੌਣ ਸੀਗਾ?
ਮੈਨੂੰ ਉਹਦੇ ਬਾਰੇ ਸੇ ਇੰਨਾ ਤਾਂ ਨਹੀਂ ਪਤਾ, ਕਿਉਂਕਿ ਮੈਨੂੰ ਵੀ ਇਹ ਜਿਹੜੀ ਉਹਦੀ ਅਸਲੀ ਜਿਹੜੀ ਹੈਗੀ ਪਿਕਚਰ ਹੌਲੀ ਹੌਲੀ ਆ ਰਹੀ ਹੈ। ਉਹ ਕਹਿੰਦੇ ਨੇ ਵੀ ਇੱਥੋਂ ਦਾ ਹੀ, ਸਾਡੇ ਹੀ ਜਲੰਧਰ ਹੀ ਸ਼ਹਿਰ ਦਾ ਹੈ।
ਹਾਂ, ਇਹ ਤਾਂ ਜਿਵੇਂ ਬਿਆਨਾ ਕਰ ਗਿਆ, ਇੱਥੇ ਫਿਰ ਕੋਈ ਬੰਦਾ ਦੇਖਣ ਨਹੀਂ ਆਇਆ ਕਿ ਜਾਂ ਫਿਰ ਬਾਹਰੋਂ ਬਾਹਰ ਹੀ ਹੋ ਚੱਲਾ ਸੀਗਾ ਇਹ ਸਾਰਾ ਕੁਝ?
ਸਰ ਦੇਖੋ, ਗੌਰਮੈਂਟ ਵੀ ਜਾਂ ਜਿਹੜਾ ਬਿਆਨਾ ਲਿਖਦੇ ਆ, ਐਡਾ ਵੱਡਾ ਬਿਆਨਾ ਹੋ ਰਿਹਾ ਹੋਵੇ, ਇੰਨੀ ਜ਼ਮੀਨ ਦਾ ਬਿਆਨਾ ਹੋ ਰਿਹਾ ਹੋਵੇ ਔਰ ਸ਼ਹਿਰ ਦੇ ਵਿੱਚ ਹੋ ਰਿਹਾ ਹੋਵੇ ਔਰ ਕਿਸੇ ਨੂੰ ਕੋਈ ਨਾਲੇਜ ਨਾ ਹੋਵੇ, ਕਮ ਸੇ ਕਮ ਕੋਈ ਪ੍ਰੀਸਟ ਨੂੰ ਤੇ ਪਤਾ ਹੁੰਦਾ, ਕੋਈ ਬਿਸ਼ਪ ਨੂੰ ਤੇ ਪਤਾ ਹੁੰਦਾ, ਕੰਗਰੀਗੇਸ਼ਨ ਨੂੰ ਤੇ ਪਤਾ ਹੁੰਦਾ ਵੀ ਇਹ ਬਿਆਨਾ ਹੋ ਰਿਹਾ। It means ਲੈਣ ਵਾਲੇ ਤੇ ਦੇਣ ਵਾਲੇ ਦੋਨਾਂ ਨੇ ਮਿਲੀ ਭਗਤ ਨਾਲ ਜਿਹੜਾ ਸੀ ਇਹ ਝੂਠਾ ਕੰਮ ਕੀਤਾ।
ਹਾਂ, ਫਿਰ ਜਾਲੀ ਕਾਗਜ਼ ਇਹਦੇ ਵੱਲੋਂ ਬਣਾਏ ਕਿ ਜਾਂ ਲੱਗਦਾ ਕਿਸੇ ਦੇ ਵੱਲੋਂ ਲੀਕ ਕੀਤੇ ਗਏ ਇਹ?
ਸਰ, ਹੋ ਸਕਦਾ, ਆਪਾਂ ਕਹਿ ਨਹੀਂ ਸਕਦੇ, ਕੁਛ ਨਾ ਕੁਛ ਤੇ ਲੀਕ ਹੋਇਆ ਹੋਏਗਾ, ਪਰ ਜਿਹੜੇ ਪੇਪਰ ਨੇ ਉਹ ਜਾਲੀ ਨੇ। ਤੁਸੀਂ ਵੀ ਵੇਖਿਆ ਹੋਇਆ ਇਕਰਾਰਨਾਮਾ, ਇਕਰਾਰਨਾਮਾ ਕਦੀ ਇਤਨਾ ਗਵਰਨਮੈਂਟ ਦੇ ਪੇਪਰਾਂ ਤੇ ਨਹੀਂ ਹੁੰਦਾ, ਨੋਟਰੀ ਦਾ ਇਕਰਾਰਨਾਮਾ ਨਹੀਂ ਹੁੰਦਾ, ਸਟੈਂਪ ਪੇਪਰ ਆਉਂਦਾ ਆ। ਚਲੋ ਅੱਗੇ ਸੀ ਵੀ ਆਪਾਂ ਪਰਚੇਜ ਕਰਦੇ ਸੀ, ਪਰ ਹੁਣ ਤੇ ਸਟੈਂਪ ਪੇਪਰ ਜਿਹੜਾ ਕੰਪਿਊਟਰਾਈਜ਼ ਆਉਂਦਾ, ਉਹ ਤੇ ਪਹਿਲਾਂ ਐਡਰੈਸ ਦਿੱਤਾ ਜਾਂਦਾ। ਪਰ ਜਿਹੜੇ ਮੈਂ ਪੇਪਰ ਦੇਖੇ ਆ, ਮੈਨੂੰ ਨਹੀਂ ਪਤਾ ਵੀ ਕਿਤੇ ਹੋਰ ਪੇਪਰ ਹੋਣ ਰੀਅਲ, ਜਿਹੜੇ ਮੈਂ ਪੇਪਰ ਵੇਖੇ ਆ ਉਹ 'ਚ ਸਟੈਂਪ ਪੇਪਰ ਹੈ ਨਹੀਂ।
ਅੱਛਾ, ਇਹ ਫਿਰ ਪਤਾ ਕਿਵੇਂ ਲੱਗਾ ਸੀਗਾ ਜੀ ਸਾਰੀ ਕਹਾਣੀ ਦਾ ਕਿ ਇਹ ਕੰਮ ਹੋ ਚੱਲਾ?
ਇਹ ਸਰ ਤੁਹਾਨੂੰ ਹੁਣ ਪਤਾ ਵੀ ਜਦੋਂ ਕੋਈ ਗਲਤ ਕੰਮ ਹੋਏ ਤੇ ਕਿਤੇ ਨਾ ਕਿਤੋਂ ਤੇ ਗੱਲ ਆਈ ਜਾਂਦੀ ਹੈ। ਇਹ ਗੱਲ ਸਾਡੇ ਕੋਲ ਸੋਮਵਾਰ ਆ ਗਈ ਸੀ। ਇਸੇ ਕਰਕੇ ਫਿਰ ਅਸੀਂ ਆਪਣੇ ਜਿਹੜੇ ਹੈੱਡ ਆਫਿਸ ਆ ਉਹਨਾਂ ਨਾਲ ਗੱਲ ਕੀਤੀ, ਇਹ ਜਿਹੜੇ ਸਾਡੇ ਪਾਦਰੀ ਸਾਹਿਬ ਨੇ, ਪਾਵਰ ਅਟਾਰਨੀ, ਇਹਨਾਂ ਨਾਲ ਗੱਲ ਕੀਤੀ। ਇਹਨਾਂ ਨੇ ਫਿਰ ਸਾਰੇ ਸਿਸਟਮ ਨੂੰ ਲੈ ਕੇ ਆਪਾਂ ਫਿਰ ਤਹਿਸੀਲਦਾਰ ਸਾਹਿਬ ਨੂੰ ਵੀ ਮਿਲੇ, ਫਿਰ ਦੂਸਰਿਆਂ ਨੂੰ ਵੀ ਮਿਲੇ ਵੀ ਇਹ ਜਿਹੜਾ ਰਜਿਸਟਰੀ ਹੋ ਰਹੀ ਆ, ਇਹ ਜਿਹੜੀ ਆ ਝੂਠੀ ਹੋ ਰਹੀ ਆ, ਇਹ ਫਰਜ਼ੀ ਹੋ ਰਹੀ ਆ, ਇਸ ਕਰਕੇ ਇਹਨਾਂ ਨੂੰ ਰੋਕਿਆ ਜਾਵੇ।
ਜੋਰਡਨ ਕਾਬੂ ਆਇਆ ਪੁਲਿਸ ਦੇ ਕਿ ਨਹੀਂ ਅਜੇ?
ਅਜੇ ਨਹੀਂ ਆਇਆ ਜੀ, ਅਜੇ ਉੱਥੇ ਵੀ FIR ਨਹੀਂ ਹੋਈ। ਅਜੇ ਫਿਰੋਜ਼ਪੁਰ ਇਨਵੈਸਟੀਗੇਸ਼ਨ ਹੋ ਰਹੀ, ਉੱਥੇ ਵੀ ਨਹੀਂ ਹੋਈ। ਅਜੇ ਇੱਥੇ ਵੀ ਹੁਣ FIR ਹੋਏਗੀ ਤੇ ਫਿਰ ਅਸੀਂ ਕੋਸ਼ਿਸ਼ ਨਹੀਂ ਕਰਾਂਗੇ ਇਹਨੂੰ, ਅਸੀਂ ਜ਼ਰੂਰ ਇਹਨੂੰ ਅੰਦਰ ਕਰਾਵਾਂਗੇ।
ਠੀਕ ਹੈ ਜੀ, ਧੰਨਵਾਦ ਜਾਣਕਾਰੀ ਸਾਂਝੀ ਕਰਨ ਦੇ ਲਈ। ਸੋ ਇਹ ਜਲੰਧਰ ਦੇ ਵਿੱਚ 129 ਸਾਲ ਪੁਰਾਣਾ ਇਹ ਚਰਚ ਹੈਗਾ ਜਿੱਥੋਂ ਦਾ ਇਹ ਮਾਮਲਾ ਸਾਹਮਣੇ ਆਇਆ। ਤਾਂ ਇੱਕ ਜੋਰਡਨ ਨਾਮ ਦਾ ਬੰਦਾ ਜਿਹੜਾ ਲੁਧਿਆਣੇ ਦੇ ਵਿੱਚ ਬੈਠਾ ਹੈ ਔਰ ਲੁਧਿਆਣੇ ਦੇ ਵਿੱਚ ਬੈਠੇ ਬੰਦੇ ਨੇ ਜਲੰਧਰ ਦੇ ਇਸ ਚਰਚ ਦਾ ਸੌਦਾ ਕਰ ਦਿੱਤਾ। ਨਟਵਰ ਲਾਲ ਸੀਗਾ ਜਿਹੜਾ, ਉਹਦੀਆਂ ਤਾਂ ਕਹਾਣੀਆਂ ਸੁਣੀਆਂ ਸੀਗੀਆਂ ਕਿ ਤਾਜ ਮਹਿਲ ਵੇਚਤਾ, ਤਾਂ ਇਹ ਨਟਵਰ ਲਾਲ ਤੋਂ ਵੀ ਉੱਪਰ ਨਿਕਲਿਆ ਜਿਨੇ ਚਰਚ ਦਾ ਹੀ ਸੌਦਾ ਕਰ ਦਿੱਤਾ। ਤਾਂ ਅਰਬਾਂ ਰੁਪਇਆਂ ਦੀ ਇਹ ਜ਼ਮੀਨ ਹੈਗੀ ਹੈ ਜਿਹਦਾ ਇਹ ਸੌਦਾ ਕਰ ਦਿੱਤਾ ਗਿਆ, ਪਰ ਮੌਕੇ ਦੇ ਉੱਪਰ ਪਤਾ ਲੱਗਣ ਕਰਕੇ ਰਜਿਸਟਰੀ ਨਹੀਂ ਹੋ ਸਕੀ। ਫਿਲਹਾਲ ਜੋਰਡਨ ਨੂੰ ਲੱਭਣ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ। ਦੇਖਦੇ ਰਹੋ #Punjab।